ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਦੱਖਣੀ ਏਸ਼ੀਆ ਵਿੱਚ ਵਾਪਰੀ ਇੱਕ ਬਹੁਤ ਹੀ ਗੰਭੀਰ ਘਟਨਾ ਬਾਰੇ ਗੱਲ ਕਰਨ ਜਾ ਰਹੇ ਹਾਂ। 12 ਅਕਤੂਬਰ 2025 ਨੂੰ ਪਾਕਿਸਤਾਨ ਅਤੇ ਅਫਗਾਨਿਸਤਾਨ ਵਿਚਕਾਰ ਸਰਹੱਦ ਉੱਤੇ ਹਿੰਸਕ ਝੜਪਾਂ ਹੋਈਆਂ, ਜਿਨ੍ਹਾਂ ਵਿੱਚ 200 ਤੋਂ ਵੱਧ ਜਾਨਾਂ ਗਈਆਂ। ਇਹ ਪਿਛਲੇ ਕਈ ਸਾਲਾਂ ਵਿੱਚ ਦੋਹਾਂ ਦੇਸ਼ਾਂ ਵਿਚਕਾਰ ਸਭ ਤੋਂ ਵੱਡੀ ਖੂਨੀ ਝੜਪ ਹੈ। ਪਾਕਿਸਤਾਨੀ ਫੌਜ ਦਾ ਕਹਿਣਾ ਹੈ ਕਿ 23 ਪਾਕਿਸਤਾਨੀ ਸੈਨਿਕ ਸ਼ਹੀਦ ਹੋਏ ਹਨ ਅਤੇ 200 ਤਾਲਿਬਾਨੀ ਅਤੇ ਉਹਨਾਂ ਨਾਲ ਜੁੜੇ ਅੱਤਵਾਦੀ ਮਾਰੇ ਗਏ। ਦੂਜੇ ਪਾਸੇ ਅਫਗਾਨਿਸਤਾਨ ਦੀ ਤਾਲਿਬਾਨ ਸਰਕਾਰ ਦਾ ਦਾਅਵਾ ਹੈ ਕਿ ਉਹਨਾਂ ਨੇ 58 ਪਾਕਿਸਤਾਨੀ ਸੈਨਿਕਾਂ ਨੂੰ ਮਾਰਿਆ ਅਤੇ 25 ਫੌਜੀ ਚੌਕੀਆਂ ਉੱਤੇ ਕਬਜ਼ਾ ਵੀ ਕਰ ਲਿਆ। ਕਿੱਥੇ ਹੋਇਆ ਇਹ ਹਮਲਾ, ਆਓ ਜਾਣਦੇ ਹਾਂ। ਸ਼ਨੀਵਾਰ ਦੀ ਰਾਤ 12 ਅਕਤੂਬਰ ਨੂੰ ਲਗਭਗ 10 ਵਜੇ ਤਾਲਿਬਾਨੀ ਫੌਜਾਂ ਨੇ ਪਾਕਿਸਤਾਨੀ ਸਰਹੱਦ ਇਲਾਕਿਆਂ ਉੱਤੇ ਹਮਲਾ ਸ਼ੁਰੂ ਕਰ ਦਿੱਤਾ। ਗੋਲੀਬਾਰੀ ਕਈ ਥਾਵਾਂ ਉੱਤੇ ਹੋਈ। ਖੈਬਰ ਦੇ ਇਲਾਕਿਆਂ ਵਿੱਚ ਜਿਵੇਂ ਅੰਗੂਰ ਅੱਡਾ, ਬਜੌੜ, ਕੁਰਮ, ਦੀਰ ਅਤੇ ਚਿਤਰਾਲ। ਬਲੋਚਿਸਤਾਨ ਦੇ ਕੁਝ ਇਲਾਕਿਆਂ ਵਿੱਚ ਵੀ ਹਮਲੇ ਹੋਏ। ਇਹ ਸਾਰੇ ਇਲਾਕੇ 2640 ਕਿਲੋਮੀਟਰ ਲੰਬੀ ਡਿਊਰੰਡ ਲਾਈਨ ਉੱਤੇ ਸਥਿਤ ਹਨ, ਜੋ ਬ੍ਰਿਟਿਸ਼ ਸਮੇਂ ਦੀ ਖਿੱਚੀ ਗਈ ਸਰਹੱਦ ਹੈ। ਕਿਵੇਂ ਹੋਇਆ ਇਹ ਹਮਲਾ, ਕਿਉਂ ਹੋਇਆ, ਆਓ ਜਾਣਦੇ ਹਾਂ। ਰਾਤ ਭਰ ਭਾਰੀ ਗੋਲੀਬਾਰੀ ਹੁੰਦੀ ਰਹੀ। ਤਾਲਿਬਾਨ ਦੇ ਬੁਲਾਰੇ ਮੁਜਾਹਿਦੀਨ ਨੇ ਦੱਸਿਆ ਕਿ ਅਫਗਾਨ ਫੌਜਾਂ ਨੇ 58 ਪਾਕਿਸਤਾਨੀ ਸੈਨਿਕਾਂ ਨੂੰ ਮਾਰਿਆ, 25 ਫੌਜੀ ਚੌਕੀਆਂ ਉੱਤੇ ਕਬਜ਼ਾ ਵੀ ਕਰ ਲਿਆ, 30 ਸੈਨਿਕਾਂ ਨੂੰ ਜ਼ਖਮੀ ਕੀਤਾ। ਪਾਕਿਸਤਾਨੀ ਫੌਜ ਦੇ ਮੀਡੀਆ ਵਿੱਚ ISPR ਨੇ ਕਿਹਾ, 23 ਪਾਕਿਸਤਾਨੀ ਸੈਨਿਕ ਸ਼ਹੀਦ ਹੋਏ, 29 ਜ਼ਖਮੀ ਹੋਏ ਅਤੇ 200 ਤਾਲਿਬਾਨ ਅਤੇ ਸਹਿਯੋਗੀ ਅੱਤਵਾਦੀ ਮਾਰੇ ਗਏ। 21 ਅਫਗਾਨ ਚੌਕੀਆਂ ਨੂੰ ਥੋੜ੍ਹੇ ਸਮੇਂ ਲਈ ਕਬਜ਼ੇ ਵਿੱਚ ਲਿਆ। ਕਈ ਅੱਤਵਾਦੀ ਸਿਖਲਾਈ ਕੈਂਪ ਨੂੰ ਤਬਾਹ ਕੀਤਾ ਗਿਆ ਹੈ। ਝੜਪਾਂ ਦਾ ਕਾਰਨ ਕੀ ਹੈ, ਆਓ ਜਾਣਦੇ ਹਾਂ। ਵੀਰਵਾਰ ਦੀਆਂ ਬੰਬਾਰੀਆਂ ਕਿਉਂ ਹੋਈਆਂ, ਆਓ ਜਾਣੀਏ। ਇਹ ਸਭ ਕੁਝ 10 ਅਕਤੂਬਰ ਨੂੰ ਹੋਈਆਂ ਬੰਬਾਰੀਆਂ ਤੋਂ ਸ਼ੁਰੂ ਹੋਇਆ। ਉਸ ਦਿਨ ਕਾਬਲ ਵਿੱਚ ਦੋ ਧਮਾਕੇ ਹੋਏ। ਬਾਜ਼ਾਰ ਵਿੱਚ ਇੱਕ ਹੋਰ ਧਮਾਕਾ ਹੋਇਆ। ਤਾਲਿਬਾਨੀ ਸਰਕਾਰ ਨੇ ਪਾਕਿਸਤਾਨ ਉੱਤੇ ਆਪਣੀ ਪ੍ਰਭੂਸੱਤਾ ਵਾਲੀ ਧਰਤੀ ਦੀ ਉਲੰਘਣਾ ਕਰਨ ਦਾ ਦੋਸ਼ ਲਾਇਆ ਹੈ। ਪਾਕਿਸਤਾਨ ਨੇ ਇਸ ਦੀ ਸਿੱਧੀ ਪੁਸ਼ਟੀ ਦਾ ਇਨਕਾਰ ਨਹੀਂ ਕੀਤਾ, ਪਰ ਤਾਲਿਬਾਨ ਨੂੰ ਪਾਕਿਸਤਾਨੀ ਤਾਲਿਬਾਨ TTP ਦੀਆਂ ਗਤੀਵਿਧੀਆਂ ਰੋਕਣ ਲਈ ਕਿਹਾ ਹੈ। ਇੱਕ ਪਾਕਿਸਤਾਨੀ ਸੁਰੱਖਿਆ ਅਧਿਕਾਰੀ ਨੇ ਦੱਸਿਆ ਹੈ ਕਿ ਹਵਾਈ ਹਮਲੇ ਕੀਤੇ ਗਏ ਹਨ ਅਤੇ ਕਾਬਲ ਵਿੱਚ ਉਹਨਾਂ ਦਾ ਨਿਸ਼ਾਨਾ ਦਾ ਆਗੂ ਨੂਰ ਵਾਲੀ ਮਹਿਸੂਦ ਸੀ, ਜੋ ਇੱਕ ਗੱਡੀ ਵਿੱਚ ਸਫ਼ਰ ਕਰ ਰਿਹਾ ਸੀ। ਆਓ ਜਾਣਦੇ ਹਾਂ TTP, ਤਹਰੀਕ-ਏ-ਤਾਲਿਬਾਨ ਪਾਕਿਸਤਾਨ। ਦੋਹਾਂ ਦੇਸ਼ਾਂ ਵਿਚਕਾਰ ਅਸਲੀ ਸਮੱਸਿਆ TTP ਅਤੇ ਪਾਕਿਸਤਾਨੀ ਤਾਲਿਬਾਨ ਹੈ। TTP ਕੌਣ ਹੈ, ਆਓ ਜਾਣੀਏ। ਇਹ ਪਾਕਿਸਤਾਨ ਦੇ ਖਿਲਾਫ ਲੜਨ ਵਾਲਾ ਇੱਕ ਅੱਤਵਾਦੀ ਸੰਗਠਨ ਹੈ। ਅਫਗਾਨ ਤਾਲਿਬਾਨ ਨਾਲ ਵਿਚਾਰਧਾਰਕ ਤੌਰ ਤੇ ਸੰਬੰਧਿਤ ਹੈ। 2021 ਵਿੱਚ ਅਫਗਾਨ ਤਾਲਿਬਾਨ ਦੀ ਵਾਪਸੀ ਤੋਂ ਬਾਅਦ ਇਹਨਾਂ ਤੇ ਹਮਲੇ ਵਧੇ। ਪਾਕਿਸਤਾਨ ਦਾ ਦੋਸ਼ ਕੀ ਹੈ, ਆਓ ਜਾਣਦੇ ਹਾਂ। ਅਫਗਾਨ ਤਾਲਿਬਾਨ TTP ਨੂੰ ਪਨਾਹ ਦੇ ਰਹੀ ਹੈ। ਅਫਗਾਨ ਧਰਤੀ ਤੋਂ TTP Pakistan ਉੱਤੇ ਹਮਲੇ ਕਰ ਰਹੇ ਹਨ।
ਕਾਬਲ ਨੇ ਟੀਟੀਪੀ ਦੀ ਮੌਜੂਦਗੀ ਤੋਂ ਇਨਕਾਰ ਕਰਦਾ ਹੈ, ਕਹਿੰਦੇ ਹਨ ਕਿ ਇਹ ਪਾਕਿਸਤਾਨ ਦਾ ਅੰਦਰੂਨੀ ਮਾਮਲਾ ਹੈ। ਹਿੰਸਾ ਦੇ ਅੰਕੜੇ ਕਿੰਨੇ ਹਨ? ਆਓ ਜਾਣਦੇ ਹਾਂ। Centre for Research and Security Studies the report, 2025 ਦੇ ਪਹਿਲੇ 9 ਮਹੀਨਿਆਂ ਵਿੱਚ 2414 ਮੌਤਾਂ ਹੋਈਆਂ। 2024 ਵਿੱਚ 2546 ਮੌਤਾਂ। 2025 ਪਾਕਿਸਤਾਨ ਲਈ ਸਭ ਤੋਂ ਖੂਨੀ ਸਾਲਾਂ ਵਿੱਚੋਂ ਇੱਕ ਹੋ ਸਕਦਾ ਹੈ। ਇਹ ਹਮਲੇ ਅਪ੍ਰੈਲ 2022 ਵਿੱਚ ਸਾਬਕਾ ਪ੍ਰਧਾਨ ਮੰਤਰੀ ਇਮਰਾਨ ਖਾਨ ਦੀ ਬਰਖਾਸਤਗੀ ਤੋਂ ਬਾਅਦ ਵਧੇ। ਆਓ ਜਾਣਦੇ ਹਾਂ ਇਤਿਹਾਸ ਬਾਰੇ। ਪਾਕਿਸਤਾਨ ਅਫਗਾਨਿਸਤਾਨ ਸਬੰਧਾਂ ਦੀ ਕਹਾਣੀ, ਪੁਰਾਣੇ ਸਮੇਂ ਦਾ ਸਹਿਯੋਗ। 1996 ਤੋਂ 2001 ਵਿੱਚ ਪਾਕਿਸਤਾਨ ਨੇ ਪਹਿਲੀ ਵਾਰ ਤਾਲਿਬਾਨੀ ਸਰਕਾਰ ਤੇ 1996 ਤੋਂ 2001 ਵਿੱਚ ਪਾਕਿਸਤਾਨ ਨੇ ਪਹਿਲੀ ਵਾਰ ਤਾਲਿਬਾਨੀ ਸਰਕਾਰ ਨੂੰ ਮਾਨਤਾ ਦਿੱਤੀ। ਅਮਰੀਕਾ ਦੇ ਕਬਜ਼ੇ ਦੇ ਦੌਰਾਨ ਪਾਕਿਸਤਾਨ ਉੱਤੇ ਤਾਲਿਬਾਨੀ ਲੜਾਕਿਆਂ ਦੀ ਮਦਦ ਕਰਨ ਦਾ ਦੋਸ਼ ਵੀ ਲਗਾਇਆ ਗਿਆ। ਪਾਕਿਸਤਾਨ ਉਹਨਾਂ ਤਿੰਨ ਦੇਸ਼ਾਂ ਵਿੱਚੋਂ ਇੱਕ ਸੀ ਜਿਨ੍ਹਾਂ ਨੇ ਤਾਲਿਬਾਨ ਨੂੰ ਮਾਨਤਾ ਦਿੱਤੀ। 2021 ਤੋਂ ਬਾਅਦ ਬਦਲਾਅ ਕੀ ਆਏ? ਆਓ ਜਾਣਦੇ ਹਾਂ। ਅਗਸਤ 2021 ਵਿੱਚ ਤਾਲਿਬਾਨ ਅਫਗਾਨਿਸਤਾਨ ਵਿੱਚ ਵਾਪਸ ਸੱਤਾ ਵਿੱਚ ਆਏ। ਉਸ ਤੋਂ ਬਾਅਦ ਪਾਕਿਸਤਾਨ ਵਿੱਚ ਹਮਲੇ ਵਧੇ। ਇੱਕ ਵਾਰ ਸਹਿਯੋਗੀ ਰਹੇ ਦੋਵੇਂ ਦੇਸ਼ ਹੁਣ ਵਿਰੋਧੀ ਹਨ। ਡੁਰੈਂਡ ਲਾਈਨ ਦਾ ਵਿਵਾਦ ਕੀ ਹੈ? ਆਓ ਜਾਣਦੇ ਹਾਂ। 1893 ਵਿੱਚ ਬ੍ਰਿਟਿਸ਼ ਰਾਜ ਦੁਆਰਾ ਖਿੱਚੀ ਗਈ ਸਰਹੱਦ 2640 ਕਿਲੋਮੀਟਰ ਲੰਬੀ ਪਸ਼ਤੂਨ ਕਬੀਲਿਆਂ ਨੂੰ ਦੋ ਹਿੱਸਿਆਂ ਵਿੱਚ ਵੰਡਦੀ ਹੈ। ਅਸਲ ਵਿਵਾਦ ਆਓ ਜਾਣਦੇ ਹਾਂ। ਅਫਗਾਨਿਸਤਾਨ ਨੇ ਕਦੇ ਇਸ ਸਰਹੱਦ ਨੂੰ ਪੂਰੀ ਤਰ੍ਹਾਂ ਮਾਨਤਾ ਨਹੀਂ ਦਿੱਤੀ। ਦੋਵੇਂ ਪਾਸੇ ਇੱਕੋ ਜਿਹੀ ਸੱਭਿਆਚਾਰਕ ਅਤੇ ਭਾਸ਼ਾ ਵਾਲੇ ਲੋਕ ਰਹਿੰਦੇ ਹਨ। ਸਰਹੱਦੀ ਇਲਾਕਿਆਂ ਦਾ ਕੰਟਰੋਲ ਕਰਨਾ ਮੁਸ਼ਕਲ ਹੈ। ਅਫਗਾਨ ਸ਼ਰਨਾਰਥੀਆਂ ਦਾ ਮੁੱਦਾ ਕੀ ਹੈ? ਆਓ ਜਾਣਦੇ ਹਾਂ। ਸ਼ਰਨਾਰਥੀ ਸੰਕਟ ਵਿੱਚ ਹਨ। ਦਹਾਕਿਆਂ ਦੀ ਜੰਗ ਤੋਂ ਬਾਅਦ 3 ਮਿਲੀਅਨ ਅਫਗਾਨ ਪਾਕਿਸਤਾਨ ਵਿੱਚ ਗਏ। ਪਾਕਿਸਤਾਨ ਨੇ ਹਜ਼ਾਰਾਂ ਨੂੰ ਵਾਪਸ ਭੇਜਣਾ ਸ਼ੁਰੂ ਕੀਤਾ। ਇਸ ਨੇ ਸਬੰਧਾਂ ਵਿੱਚ ਹੋਰ ਤਣਾਅ ਵਧਾਇਆ। ਪਾਕਿਸਤਾਨ ਦੀ ਇਸ ਤੇ ਕੀ ਪ੍ਰਤੀਕਿਰਿਆ ਹੈ? ਆਓ ਜਾਣਦੇ ਹਾਂ। ਪ੍ਰਧਾਨ ਮੰਤਰੀ ਸ਼ਹਿਬਾਜ਼ ਸ਼ਰੀਫ: ਪਾਕਿਸਤਾਨੀ ਫੌਜ ਨੇ ਨਾ ਸਿਰਫ ਅਫਗਾਨਿਸਤਾਨ ਦੀ ਭੜਕਾਊ ਕਾਰਵਾਈ ਦਾ ਮੂੰਹ ਤੋੜ ਜਵਾਬ ਦਿੱਤਾ, ਬਲਕਿ ਉਹਨਾਂ ਦੀਆਂ ਕਈ ਚੌਕੀਆਂ ਤਬਾਹ ਕਰ ਦਿੱਤੀਆਂ ਅਤੇ ਉਹਨਾਂ ਨੂੰ ਪਿੱਛੇ ਹਟਣ ਲਈ ਮਜਬੂਰ ਕੀਤਾ। ਗ੍ਰਹਿ ਮੰਤਰੀ ਮੋਹਸਿਨ ਨਕਵੀ: ਅਫਗਾਨ ਫੌਜਾਂ ਦੁਆਰਾ ਸਿਵਿਲੀਅਨ ਉੱਤੇ ਗੋਲੀਬਾਰੀ ਅੰਤਰਰਾਸ਼ਟਰੀ ਕਾਨੂੰਨਾਂ ਦੀ ਸਪਸ਼ਟ ਉਲੰਘਣਾ ਹੈ। ਅਫਗਾਨਿਸਤਾਨ ਅੱਗ ਅਤੇ ਖੂਨ ਦੀ ਖੇਡ ਖੇਡ ਰਿਹਾ ਹੈ। ਇਹ ਕਾਇਰਤਾ ਭਰੀ ਅਗਵਾਈ ਸਰਹੱਦ ਨੂੰ ਅਸਥਿਰ ਕਰਨ ਅਤੇ ਅੱਤਵਾਦ ਸਹੂਲਤ ਦੇਣ ਲਈ ਕੀਤੀ ਗਈ ਸੀ। ਰਾਤ ਦੀ ਘਟਨਾ ਪਾਕਿਸਤਾਨ ਦੀ ਲੰਮੇ ਸਮੇਂ ਤੋਂ ਚੱਲੀ ਆ ਰਹੀ ਸਥਿਤੀ ਨੂੰ ਸਹੀ ਸਾਬਤ ਕਰਦੀ ਹੈ ਕਿ ਤਾਲਿਬਾਨ ਸਰਕਾਰ ਸਰਗਰਮੀ ਨਾਲ ਅੱਤਵਾਦੀਆਂ ਦੀ ਮਦਦ ਕਰ ਰਹੀ ਹੈ। ਅਫਗਾਨਿਸਤਾਨ ਦੀ ਕੀ ਪ੍ਰਤੀਕਿਰਿਆ ਹੈ? ਆਓ ਜਾਣਦੇ ਹਾਂ। ਤਾਲਿਬਾਨ ਬੁਲਾਰਾ ਮੁਜਾਹਿਦੀਨ: ਅਫਗਾਨਿਸਤਾਨ ਦੀਆਂ ਸਾਰੀਆਂ ਸਰਕਾਰਾਂ ਸਰਹੱਦ ਅਤੇ ਅਸਲੀ ਲਾਈਨਾਂ ਦੀ ਸਥਿਤੀ ਪੂਰੀ ਤਰ੍ਹਾਂ ਕੰਟਰੋਲ ਵਿੱਚ ਹੈ ਅਤੇ ਗੈਰ ਕਾਨੂੰਨੀ ਗਤੀਵਿਧੀਆਂ ਨੂੰ ਵੱਡੇ ਪੱਧਰ ਤੇ ਰੋਕਿਆ ਗਿਆ ਹੈ। ਰੱਖਿਆ ਮੰਤਰਾਲੇ ਦੇ ਬੁਲਾਰੇ: ਪਾਕਿਸਤਾਨੀ ਸਰਹੱਦ ਚੌਕੀਆਂ ਤੇ ਸਾਡੇ ਹਮਲੇ ਇੱਕ ਜਵਾਬੀ ਕਾਰਵਾਈ ਸੀ। ਜੇਕਰ ਵਿਰੋਧੀ ਪੱਖ ਦੁਬਾਰਾ ਅਫਗਾਨਿਸਤਾਨ ਦੇ ਹਵਾਈ ਖੇਤਰਾਂ ਦੀ ਉਲੰਘਣਾ ਕਰਦਾ ਹੈ। ਸਾਡੀਆਂ ਹਥਿਆਰਬੰਦ ਫੌਜਾਂ ਆਪਣੇ ਹਵਾਈ ਖੇਤਰ ਦੀ ਰੱਖਿਆ ਕਰਨ ਲਈ ਤਿਆਰ ਹਨ ਅਤੇ ਸਖਤ ਜਵਾਬ ਦੇਣਗੀਆਂ। ਅੰਤਰਰਾਸ਼ਟਰੀ ਤੌਰ ਤੇ ਕੀ ਪ੍ਰਤੀਕਿਰਿਆ ਦਿੱਤੀ ਹੈ, ਆਓ ਜਾਣਦੇ ਹਾਂ। ਇਹ ਝੜਪਾਂ ਨੇ ਖੇਤਰੀ ਅਤੇ ਅੰਤਰਰਾਸ਼ਟਰੀ ਚਿੰਤਾ ਵੀ ਪੈਦਾ ਕੀਤੀ ਹੈ। ਈਰਾਨ ਵਿਦੇਸ਼ੀ ਮੰਤਰੀ: ਸਾਡੀ ਸਥਿਤੀ ਇਹ ਹੈ ਕਿ ਦੋਹਾਂ ਪੱਖਾਂ ਨੂੰ ਸੰਜਮ ਵਰਤਣਾ ਚਾਹੀਦਾ ਹੈ। ਦੋਹਾਂ ਦੇਸ਼ਾਂ ਵਿਚਕਾਰ ਸਥਿਰਤਾ ਖੇਤਰੀ ਵਿੱਚ ਯੋਗਦਾਨ ਪਾਉਂਦੀ ਹੈ। ਕਤਰ ਦੇ ਵਿਦੇਸ਼ ਮੰਤਰੀ: ਦੋਹਾਂ ਦੇਸ਼ਾਂ ਨੂੰ ਗੱਲਬਾਤ ਅਤੇ ਕੂਟਨੀਤੀ ਨੂੰ ਤਰਜੀਹ ਦੇਣੀ ਚਾਹੀਦੀ ਹੈ, ਸੰਜਮ ਵਰਤਣਾ ਚਾਹੀਦਾ ਹੈ ਅਤੇ ਤਣਾਅ ਨੂੰ ਵੀ ਘਟਾਉਣਾ ਚਾਹੀਦਾ ਹੈ।